Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਕਿਤਾਬ ਸੁ੫ਨਸ਼ਾਜ। ਇਹ ਕਿਤਾਬ ਇੰਗਲਿਸ਼ ਦੇ ਨਾਵਲ The Alchemist ਦਾ ਪੰਜਾਬੀ ਅਨੁਵਾਦ ਹੈ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਮੁੰਡਾ ਨਖਲਿਸਤਾਨ ਦੇ ਐਨ ਵਿਚਕਾਰ ਬਣੇ ਇੱਕ ਚਿੱਟੇ ਰੰਗ ਦੇ ਤੰਬੂ ਦੇ ਬਾਹਰ ਖੜ੍ਹੇ ਪਹਿਰੇਦਾਰ ਕੋਲ ਗਿਆ। ਮੈਂ ਮੁਖੀਆ ਨੂੰ ਮਿਲਣਾ ਚਾਹੁੰਦਾ ਹਾਂ। ਮੈਂ ਮਾਰੂਥਲ ਵਿੱਚ ਕੁਝ ਨਿਸ਼ਾਨੀਆਂ ਦੇਖੀਆਂ ਹਨ। ਬਿਨਾਂ ਹੁੰਗਾਰਾ ਭਰਿਆਂ ਹੀ ਪਹਿਰੇਦਾਰ ਤੰਬੂ ਦੇ ਅੰਦਰ ਚਲਾ ਗਿਆ, ਜਿੱਥੋਂ ਉਹ ਕੁਝ ਸਮਾਂ ਬਾਹਰ ਨਾ ਆਇਆ। ਜਦੋਂ ਉਹ ਬਾਹਰ ਆਇਆ ਤਾਂ ਉਹਦੇ ਨਾਲ ਇੱਕ ਅਰਬੀ ਨੌਜਵਾਨ ਸੀ, ਜਿਸ ਨੇ ਚਿੱਟੇ ਅਤੇ ਸੁਨਹਿਰੀ ਰੰਗ ਦੇ ਕੱਪੜੇ ਪਾਏ ਹੋਏ ਸਨ। ਮੁੰਡੇ ਨੇ ਉਸ ਨੌਜਵਾਨ ਨੂੰ ਦੱਸਿਆ ਕਿ ਉਸ ਨੇ ਕੀ ਵੇਖਿਆ ਸੀ ਅਤੇ ਨੌਜਵਾਨ ਨੇ ਉਹਨਾਂ ਨੂੰ ਉੱਥੇ ਹੀ ਉਡੀਕਣ ਲਈ ਕਿਹਾ। ਫਿਰ ਉਹ ਤੰਬੂ ਦੇ ਅੰਦਰ ਚਲਾ ਗਿਆ। ਰਾਤ ਪੈ ਗਈ ਅਤੇ ਬਹੁਤ ਸਾਰੇ ਜੰਗਜੂ ਬੰਦੇ ਅਤੇ ਵਪਾਰੀ ਤੰਬੂ ਵਿੱਚ ਆਉਂਦੇ ਤੇ ਜਾਂਦੇ ਰਹੇ। ਇੱਕ ਇੱਕ ਕਰਕੇ ਬਾਹਰ ਬਲਦੀਆਂ ਹੋਈਆਂ ਸਾਰੀਆਂ ਅੱਗਾਂ ਬੁਝਾ ਦਿੱਤੀਆਂ ਗਈਆਂ ਤੇ ਨਖਲਿਸਤਾਨ ਵੀ ਬਿਲਕੁਲ ਮਾਰੂਥਲ ਵਾਂਗ ਹੀ ਚੁੱਪ ਹੋ ਗਿਆ। ਸਿਰਫ ਇਸ ਵੱਡੇ ਤੰਬੂ ਦੀਆਂ ਹੀ ਸਾਰੀਆਂ ਰੌਸ਼ਨੀਆਂ ਜਗਦੀਆਂ ਰਹੀਆਂ। ਇਸ ਸਾਰੇ ਸਮੇਂ ਦੌਰਾਨ ਮੁੰਡਾ ਫਾਤਮਾ ਬਾਰੇ ਸੋਚਦਾ ਰਿਹਾ ਅਤੇ ਉਸ ਨੂੰ ਅਜੇ ਵੀ ਫਾਤਮਾ ਨਾਲ ਉਹ ਆਪਣੀ ਆਖਰੀ ਮੁਲਾਕਾਤ ਦੀ ਸਮਝ ਨਹੀਂ ਸੀ ਆ ਰਹੀ। ਆਖਰਕਾਰ ਕਈ ਘੰਟਿਆਂ ਦੀ ਉਡੀਕ ਤੋਂ ਬਾਅਦ ਪਹਿਰੇਦਾਰ ਮੁੰਡੇ ਨੂੰ ਅੰਦਰ ਲੈ ਗਿਆ। ਅੰਦਰ ਜੋ ਕੁਝ ਉਸਨੇ ਵੇਖਿਆ, ਉਸ ਨਾਲ ਮੁੰਡਾ ਹੈਰਾਨ ਹੀ ਰਹਿ ਗਿਆ। ਉਸਨੇ ਤਾਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਮਾਰੂਥਲ ਦੇ ਵਿਚਕਾਰ ਇਸ ਤਰ੍ਹਾਂ ਦਾ ਵੀ ਕੋਈ ਤੰਬੂ ਮੌਜੂਦ ਹੈ। ਜ਼ਮੀਨ ਤੇ ਇਸ ਤਰ੍ਹਾਂ ਦੇ ਖੂਬਸੂਰਤ ਗਲੀਚੇ ਵਿਛੇ ਹੋਏ ਸਨ, ਜਿਹੜੇ ਉਸਨੇ ਅੱਜ ਤੱਕ ਕਦੇ ਨਹੀਂ ਸਨ ਵੇਖੇ। ਤੰਬੂ ਦੀ ਛੱਤ ਦੇ ਨਾਲ-ਨਾਲ ਵੱਡੇ-ਵੱਡੇ ਲੈਂਪ ਲਟਕ ਰਹੇ ਸਨ, ਜਿਹੜੇ ਸੋਨੇ ਦੇ ਬਣੇ ਹੋਏ ਸਨ ਅਤੇ ਹਰੇਕ ਵਿੱਚ ਹੀ ਮੋਮਬੱਤੀ ਜਗਾਈ ਹੋਈ ਸੀ। ਕਬੀਲੇ ਦੇ ਮੁਖੀ ਤੰਬੂ ਦੇ ਪਿਛਲੇ ਪਾਸੇ ਅਰਧ ਚੱਕਰ ਬਣਾ ਕੇ ਬੈਠੇ ਸਨ। ਉਹਨਾਂ ਦੇ ਹੇਠਾਂ ਬੜੀ ਵਧੀਆ ਕਢਾਈ ਵਾਲੇ ਰੇਸ਼ਮ ਦੇ ਤਕੀਏ ਸਨ। ਨੌਕਰ ਚਾਹ ਅਤੇ ਮਸਾਲਿਆਂ ਨਾਲ ਭਰੀਆਂ ਥਾਲੀਆਂ ਲੈ ਕੇ ਆ ਰਹੇ ਸਨ। ਕੁਝ ਹੋਰ ਨੌਕਰ ਹੁੱਕਿਆਂ ਦੀ ਅੱਗ ਮਘਾਉਣ ਵਿੱਚ ਲੱਗੇ ਹੋਏ ਸਨ। ਮਾਹੌਲ ਵਿੱਚ ਤੰਬਾਕੂ ਦੀ ਮਿੱਠੀ-ਮਿੱਠੀ ਮਹਿਕ ਫੈਲੀ ਹੋਈ ਸੀ। ਕੁੱਲ 8 ਮੁਖੀ ਸਨ, ਪਰ ਮੁੰਡੇ ਨੇ ਤੁਰੰਤ ਹੀ ਮਹਿਸੂਸ ਕਰ ਲਿਆ ਕਿ ਉਹਨਾਂ ਵਿੱਚ ਸਭ ਤੋਂ ਅਹਿਮ ਕੌਣ ਸੀ। ਇਹ ਚਿੱਟੇ ਅਤੇ ਸੁਨਹਿਰੀ ਕੱਪੜਿਆਂ ਵਾਲਾ ਅਰਬੀ ਸੀ, ਜਿਹੜਾ ਅੱਧ ਚੱਕਰ ਦੇ ਐਨ ਵਿਚਾਲੇ ਬੈਠਾ ਸੀ। ਉਸ ਦੇ ਨਾਲ ਹੀ ਉਹ ਨੌਜਵਾਨ ਅਰਬ ਮੁੰਡਾ ਬੈਠਾ ਸੀ, ਜਿਸ ਨਾਲ ਮੁੰਡੇ ਨੇ ਪਹਿਲਾਂ ਗੱਲ ਕੀਤੀ ਸੀ। ਮੁਖੀਆਂ ਵਿੱਚੋਂ ਇੱਕ ਨੇ ਮੁੰਡੇ ਵੱਲ ਵੇਖਦੇ ਹੋਏ ਪੁੱਛਿਆ, ਇਹ ਅਜਨਬੀ ਕੌਣ ਹੈ ਜਿਹੜਾ ਨਿਸ਼ਾਨੀਆਂ ਦੀ ਗੱਲ ਕਰਦਾ ਹੈ? ਇਹ ਮੈਂ ਹਾਂ, ਮੁੰਡੇ ਨੇ ਜਵਾਬ ਦਿੱਤਾ ਤੇ ਉਸਨੇ ਇਹ ਵੀ ਦੱਸ ਦਿੱਤਾ ਕਿ ਉਸਨੇ ਕੀ ਵੇਖਿਆ ਸੀ। ਮਾਰੂਥਲ ਇਸ ਤਰ੍ਹਾਂ ਦੀਆਂ ਗੱਲਾਂ ਕਿਸੇ ਅਜਨਬੀ ਕੋਲੋਂ ਕਿਉਂ ਪ੍ਰਗਟ ਕਰੇਗਾ, ਜਦ ਕਿ ਇਹ ਜਾਣਦਾ ਹੈ ਕਿ ਅਸੀਂ ਕਈ ਪੁਸ਼ਤਾਂ ਤੋਂ ਇੱਥੇ ਹਾਂ, ਇੱਕ ਹੋਰ ਮੁਖੀ ਨੇ ਕਿਹਾ। ਮੁੰਡਾ ਕਹਿਣ ਲੱਗਾ, ਕਿਉਂਕਿ ਮੇਰੀਆਂ ਅੱਖਾਂ ਨੂੰ ਅਜੇ ਵੀ ਮਾਰੂਥਲ ਦੀ ਆਦਤ ਨਹੀਂ ਪਈ। ਮੈਂ ਉਹ ਚੀਜ਼ਾਂ ਵੇਖ ਸਕਦਾ ਹਾਂ ਜਿਹੜੀਆਂ ਮਾਰੂਥਲ ਦੀਆਂ ਆਦੀ ਹੋ ਚੁੱਕੀਆਂ ਅੱਖਾਂ ਸ਼ਾਇਦ ਨਾ ਵੇਖ ਸਕਣ।
ਉਸਨੇ ਸੋਚਿਆ ਕਿ ਮੈਂ ਸੰਸਾਰ ਦੀ ਆਤਮਾ ਬਾਰੇ ਵੀ ਜਾਣਦਾ ਹਾਂ। ਤੀਜਾ ਮੁਖੀ ਕਹਿਣ ਲੱਗਾ, ਨਖਲਿਸਤਾਨ ਸਾਂਝੀ ਜ਼ਮੀਨ ਹੈ, ਇਸ 'ਤੇ ਕੋਈ ਹਮਲਾ ਨਹੀਂ ਕਰਦਾ। ਮੈਂ ਤਾਂ ਸਿਰਫ ਉਹੀ ਕੁਝ ਦੱਸ ਸਕਦਾ ਹਾਂ ਜੋ ਕੁਝ ਮੈਂ ਵੇਖਿਆ ਹੈ। ਜੇਕਰ ਤੁਹਾਨੂੰ ਮੇਰੇ 'ਤੇ ਯਕੀਨ ਨਹੀਂ ਤਾਂ ਤੁਹਾਨੂੰ ਇਸ ਬਾਰੇ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ। ਸਾਰੇ ਜਾਣੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਨ ਲੱਗੇ। ਉਹ ਐਸੀ ਅਰਬੀ ਭਾਸ਼ਾ ਵਿੱਚ ਗੱਲ ਕਰ ਰਹੇ ਸਨ ਜਿਸ ਦੀ ਮੁੰਡੇ ਨੂੰ ਸਮਝ ਨਹੀਂ ਸੀ ਆ ਰਹੀ। ਪਰ ਜਦੋਂ ਉਸਨੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪਹਿਰੇਦਾਰ ਨੇ ਉਸ ਨੂੰ ਰੁਕਣ ਲਈ ਕਿਹਾ। ਮੁੰਡਾ ਡਰ ਗਿਆ। ਨਿਸ਼ਾਨੀਆਂ ਦੱਸ ਰਹੀਆਂ ਸਨ ਕਿ ਕੋਈ ਗੜਬੜ ਹੈ। ਉਸ ਨੂੰ ਅਫਸੋਸ ਹੋਇਆ ਕਿ ਉਸਨੇ ਮਾਰੂਥਲ ਵਿੱਚ ਵੇਖੇ ਦ੍ਰਿਸ਼ ਬਾਰੇ ਊਠ ਵਾਲੇ ਨੂੰ ਦੱਸਿਆ ਸੀ। ਅਚਨਚੇਤ ਹੀ ਵਿਚਕਾਰਲਾ ਮੁਖੀਆ ਸ਼ਾਂਤੀ ਨਾਲ ਮੁਸਕਰਾਇਆ ਅਤੇ ਮੁੰਡੇ ਨੇ ਚੰਗਾ-ਚੰਗਾ ਮਹਿਸੂਸ ਕੀਤਾ। ਇਹ ਬੰਦਾ ਬਹਿਸ ਵਿੱਚ ਸ਼ਾਮਲ ਨਹੀਂ ਸੀ ਹੋਇਆ ਅਤੇ ਸਹੀ ਗੱਲ ਤਾਂ ਇਹ ਹੈ ਕਿ ਉਸਨੇ ਇਸ ਵੇਲੇ ਤੱਕ ਇੱਕ ਵੀ ਸ਼ਬਦ ਨਹੀਂ ਸੀ ਬੋਲਿਆ। ਪਰ ਮੁੰਡੇ ਨੇ ਹੁਣ ਤੱਕ ਸੰਸਾਰ ਦੀ ਭਾਸ਼ਾ ਦੀ ਆਦਤ ਪੈ ਚੁੱਕੀ ਸੀ ਅਤੇ ਉਸ ਨੂੰ ਤੰਬੂ ਦੇ ਇਸ ਅਮਨ ਦੀਆਂ ਲਹਿਰਾਂ ਮਹਿਸੂਸ ਹੋਣ ਲੱਗੀਆਂ। ਹੁਣ ਉਹ ਮਹਿਸੂਸ ਕਰਨ ਲੱਗਾ ਕਿ ਉਸਨੇ ਠੀਕ ਹੀ ਕੀਤਾ ਸੀ। ਵਿਚਾਰ ਵਟਾਂਦਰਾ ਖਤਮ ਹੋਇਆ। ਮੁਖੀਆ ਕੁਝ ਪਲਾਂ ਲਈ ਚੁੱਪ ਹੋ ਗਿਆ ਤੇ ਸੁਣਨ ਲੱਗੇ ਕਿ ਵਡੇਰੀ ਉਮਰ ਦਾ ਆਦਮੀ ਕੀ ਕਹਿ ਰਿਹਾ ਸੀ। ਜਦੋਂ ਉਸਨੇ ਮੁੰਡੇ ਵੱਲ ਮੂੰਹ ਕੀਤਾ ਤਾਂ ਉਸ ਦਾ ਭਾਵ ਬੜਾ ਠੰਡਾ ਤੇ ਦੂਰ ਵਾਲਾ ਸੀ। ਉਹ ਆਦਮੀ ਨੇ ਹੁਣ ਐਸੀ ਭਾਸ਼ਾ ਵਿੱਚ ਗੱਲ ਕੀਤੀ ਜਿਹੜੀ ਮੁੰਡਾ ਸਮਝ ਸਕਦਾ ਸੀ। 2000 ਸਾਲ ਪਹਿਲਾਂ ਕਿਸੇ ਦੂਰ ਦੀ ਧਰਤੀ ਤੇ ਇੱਕ ਐਸੇ ਬੰਦੇ ਨੂੰ ਪਹਿਲਾਂ ਤਹਿਖਾਨੇ ਵਿੱਚ ਸੁੱਟਿਆ ਗਿਆ ਸੀ ਜਿਹੜਾ ਨਿਸ਼ਾਨੀਆਂ ਵਿੱਚ ਵਿਸ਼ਵਾਸ ਰੱਖਦਾ ਸੀ ਅਤੇ ਫਿਰ ਉਸ ਨੂੰ ਗੁਲਾਮ ਬਣਾ ਕੇ ਵੇਚ ਦਿੱਤਾ ਗਿਆ ਸੀ। ਸਾਡੇ ਵਪਾਰੀਆਂ ਨੇ ਉਸ ਆਦਮੀ ਨੂੰ ਖਰੀਦ ਲਿਆ ਅਤੇ ਉਸ ਨੂੰ ਇੱਥੇ ਮਿਸਰ ਲੈ ਆਏ। ਅਸੀਂ ਸਭ ਜਾਣਦੇ ਹਾਂ ਕਿ ਜਿਹੜਾ ਬੰਦਾ ਵੀ ਸੁਪਨਿਆਂ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਇਹ ਵੀ ਜਾਣਦਾ ਹੈ ਕਿ ਇਹਨਾਂ ਦੀ ਵਿਆਖਿਆ ਕਿਵੇਂ ਕੀਤੀ ਜਾਣੀ ਚਾਹੀਦੀ ਹੈ। ਉਸਨੇ ਆਪਣੀ ਗੱਲ ਜਾਰੀ ਰੱਖੀ। ਜਦੋਂ ਫਰਾਹ ਨੂੰ ਸੁਪਨਾ ਆਇਆ ਕਿ ਕੁਝ ਗਾਵਾਂ ਪਤਲੀਆਂ ਸਨ ਤੇ ਕੁਝ ਗਾਵਾਂ ਮੋਟੀਆਂ, ਤਾਂ ਇੱਕ ਆਦਮੀ ਨੇ ਮਿਸਰ ਨੂੰ ਭੁੱਖਮਰੀ ਤੋਂ ਬਚਾ ਲਿਆ ਸੀ। ਉਸ ਦਾ ਨਾਂ ਜੋਸਫ ਸੀ। ਤੇਰੇ ਵਾਂਗ ਉਹ ਵੀ ਇੱਕ ਅਜੀਬ ਧਰਤੀ ਤੇ ਅਜਨਬੀ ਸੀ ਅਤੇ ਉਸ ਦੀ ਉਮਰ ਵੀ ਤੇਰੇ ਕੋਲ ਜਿੰਨੀ ਹੀ ਸੀ। ਉਹ ਰੁਕਿਆ, ਪਰ ਉਸ ਦੀਆਂ ਅੱਖਾਂ ਵਿੱਚ ਅਜੇ ਵੀ ਗੈਰ ਦੋਸਤਾਨਾ ਪ੍ਰਭਾਵ ਸੀ। ਅਸੀਂ ਸਦਾ ਹੀ ਰਵਾਇਤਾਂ ਦੀ ਪਾਲਣ ਕਰਦੇ ਹਾਂ। ਰਵਾਇਤ ਨੇ ਹੀ ਮਿਸਰ ਨੂੰ ਉਹਨਾਂ ਦਿਨਾਂ ਵਿੱਚ ਭੁੱਖਮਰੀ ਤੋਂ ਬਚਾਇਆ ਸੀ ਅਤੇ ਮਿਸਰੀਆਂ ਨੂੰ ਸਭ ਤੋਂ ਅਮੀਰ ਲੋਕ ਬਣਾ ਦਿੱਤਾ ਸੀ। ਰਵਾਇਤਾਂ ਹੀ ਮਨੁੱਖ ਨੂੰ ਸਿਖਾਉਂਦੀਆਂ ਹਨ ਕਿ ਮਾਰੂਥਲ ਕਿਵੇਂ ਪਾਰ ਕਰਨਾ ਹੈ ਅਤੇ ਕਿਵੇਂ ਉਸ ਦੇ ਬੱਚਿਆਂ ਦੇ ਨਿਕਾਹ ਹੋਣਗੇ। ਰਵਾਇਤਾਂ ਹੀ ਇਹ ਕਹਿੰਦੀਆਂ ਹਨ ਕਿ ਨਖਲਿਸਤਾਨ ਇੱਕ ਸਾਂਝਾ ਇਲਾਕਾ ਹੈ, ਕਿਉਂਕਿ ਦੋਵੇਂ ਧਿਰਾਂ ਕੋਲ ਹੀ ਨਖਲਿਸਤਾਨ ਹੁੰਦੇ ਹਨ। ਇਸ ਲਈ ਦੋਵਾਂ ਦੇ ਨਖਲਿਸਤਾਨ ਹੀ ਖਤਰੇ ਵਿੱਚ ਪੈ ਸਕਦੇ ਹਨ। ਜਦੋਂ ਉਹ ਬੰਦਾ ਬੋਲ ਰਿਹਾ ਸੀ ਤਾਂ ਹੋਰ ਕਿਸੇ ਨੇ ਵੀ ਇੱਕ ਸ਼ਬਦ ਤੱਕ ਨਾ ਕਿਹਾ। ਪਰ ਰਵਾਇਤਾਂ ਇਹ ਵੀ ਦੱਸਦੀਆਂ ਹਨ ਕਿ ਸਾਨੂੰ ਮਾਰੂਥਲ ਦੇ ਸੁਨੇਹਿਆਂ ਵਿੱਚ ਯਕੀਨ ਰੱਖਣਾ ਚਾਹੀਦਾ ਹੈ। ਅਸੀਂ ਜੋ ਵੀ ਕੁਝ ਜਾਣਦੇ ਹਾਂ, ਉਹ ਸਭ ਕੁਝ ਸਾਨੂੰ ਮਾਰੂਥਲ ਨੇ ਹੀ ਸਿਖਾਇਆ ਹੈ। ਉਸ ਆਦਮੀ ਨੇ ਇਸ਼ਾਰਾ ਕੀਤਾ ਤੇ ਸਾਰੇ ਜਣੇ ਉੱਠ ਖੜੇ ਹੋਏ। ਮੀਟਿੰਗ ਮੁੱਕ ਗਈ।
ਹੁੱਕੇ ਬੁਝਾ ਦਿੱਤੇ ਗਏ ਤੇ ਪਹਿਰੇਦਾਰ ਸਾਵਧਾਨ ਖੜ੍ਹੇ ਸਨ। ਮੁੰਡਾ ਜਾਣ ਲੱਗਾ ਤਾਂ ਉਸ ਵਡੇਰੀ ਉਮਰ ਦੇ ਆਦਮੀ ਨੇ ਉਸ ਨੂੰ ਬੁਲਾ ਕੇ ਕਿਹਾ, "ਕੱਲ੍ਹ ਤੋਂ ਅਸੀਂ ਉਸ ਸਮਝੌਤੇ ਨੂੰ ਤੋੜ ਰਹੇ ਹਾਂ, ਜਿਸ ਵਿੱਚ ਕਿਹਾ ਗਿਆ ਸੀ ਕਿ ਨਖਲਿਸਤਾਨ 'ਤੇ ਕੋਈ ਵੀ ਬੰਦਾ ਹਥਿਆਰ ਆਪਣੇ ਕੋਲ ਨਹੀਂ ਰੱਖੇਗਾ। ਕੱਲ੍ਹ ਦਾ ਸਾਰਾ ਦਿਨ ਅਸੀਂ ਦੁਸ਼ਮਣ ਦੀ ਭਾਲ ਵਿੱਚ ਬਿਤਾਵਾਂਗੇ। ਜਦੋਂ ਸੂਰਜ ਡੁੱਬਿਆ ਤਾਂ ਸਾਰੇ ਲੋਕ ਇੱਕ ਵਾਰ ਫਿਰ ਆਪੋ ਆਪਣੇ ਹਥਿਆਰ ਮੈਨੂੰ ਸੌਂਪ ਦੇਣਗੇ। ਸਾਡੇ ਦੁਸ਼ਮਣ ਦੇ ਮਰਨ ਵਾਲੇ 10 ਬੰਦਿਆਂ ਪਿੱਛੇ ਤੈਨੂੰ ਸੋਨੇ ਦੀ ਇੱਕ ਮੋਹਰ ਮਿਲੇਗੀ, ਪਰ ਹਥਿਆਰਾਂ ਦੀ ਵਰਤੋਂ ਉਦੋਂ ਤੱਕ ਨਹੀਂ ਹੋਵੇਗੀ ਜਦੋਂ ਤੱਕ ਉਹ ਹਮਲਾ ਨਹੀਂ ਕਰਨਗੇ। ਮਾਰੂਥਲ ਵਿੱਚ ਹਥਿਆਰ ਬਹੁਤ ਕਪਟੀ ਹੁੰਦੇ ਹਨ ਅਤੇ ਜੇ ਇਹਨਾਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਇਹ ਹੋ ਸਕਦਾ ਹੈ ਕਿ ਅਗਲੀ ਵਾਰੀ ਇਹ ਕੰਮ ਹੀ ਨਾ ਕਰਨ। ਕੱਲ੍ਹ ਦੇ ਦਿਨ ਦੇ ਅੰਤ ਤੱਕ ਜੇ ਇਹਨਾਂ ਵਿੱਚੋਂ ਇੱਕ ਵੀ ਹਥਿਆਰ ਦੀ ਵਰਤੋਂ ਨਾ ਕੀਤੀ ਜਾ ਸਕੀ ਤਾਂ ਇਸ ਦੀ ਵਰਤੋਂ ਤੇਰੇ ਤੇ ਕੀਤੀ ਜਾਵੇਗੀ।" ਜਦੋਂ ਮੁੰਡਾ ਤੰਬੂ ਵਿੱਚੋਂ ਬਾਹਰ ਨਿਕਲਿਆ ਤਾਂ ਮਾਰੂਥਲ ਪੂਰਨਮਾਸ਼ੀ ਦੀ ਰੌਸ਼ਨੀ ਵਿੱਚ ਨਹਾ ਰਿਹਾ ਸੀ। ਉਹ ਆਪਣੇ ਤੰਬੂ ਤੋਂ 20 ਮਿੰਟ ਦੀ ਦੂਰੀ ਤੇ ਸੀ ਅਤੇ ਉਸਨੇ ਉਧਰ ਨੂੰ ਤੁਰਨਾ ਸ਼ੁਰੂ ਕੀਤਾ। ਜੋ ਕੁਝ ਵਾਪਰਿਆ ਸੀ, ਉਸ ਤੋਂ ਉਹ ਚੌਕਸ ਹੋ ਗਿਆ ਸੀ। ਉਹ ਸੰਸਾਰ ਦੀ ਆਤਮਾ ਤੱਕ ਪਹੁੰਚਣ ਵਿੱਚ ਸਫਲ ਹੋ ਗਿਆ ਸੀ ਅਤੇ ਹੁਣ ਅਜਿਹਾ ਕਰ ਸਕਣ ਦੀ ਕੀਮਤ ਉਸ ਨੂੰ ਆਪਣੀ ਜ਼ਿੰਦਗੀ ਨਾਲ ਦੇਣੀ ਪੈਣੀ ਸੀ। ਇਹ ਬੜੀ ਡਰਾਉਣੀ ਸ਼ਰਤ ਸੀ, ਪਰ ਜਿਸ ਦਿਨ ਉਸਨੇ ਆਪਣੀ ਹੋਣੀ ਦੀ ਭਾਲ ਲਈ ਆਪਣੀਆਂ ਭੇਡਾਂ ਵੇਚੀਆਂ ਸਨ, ਉਸੇ ਦਿਨ ਤੋਂ ਹੀ ਉਹ ਖਤਰਨਾਕ ਸ਼ਰਤਾਂ ਲਾਉਂਦਾ ਚੱਲਿਆ ਆ ਰਿਹਾ ਸੀ। ਅਤੇ ਉਸ ਨੂੰ ਚੇਤੇ ਆਇਆ ਕਿ ਊਠ ਵਾਲੇ ਨੇ ਵੀ ਕਿਹਾ ਸੀ ਕਿ ਕੱਲ੍ਹ ਨੂੰ ਹੀ ਮਰ ਜਾਣਾ ਵੀ ਕਿਸੇ ਹੋਰ ਦਿਨ ਮਰਨ ਨਾਲੋਂ ਮਾੜਾ ਨਹੀਂ ਹੋਣ ਲੱਗਾ। ਹਰ ਦਿਨ ਇਸ ਲਈ ਸੀ ਕਿ ਇਸ ਨੂੰ ਜੀਵਿਆ ਜਾਵੇ ਜਾਂ ਫਿਰ ਸੰਸਾਰ ਤੋਂ ਆਪਣੀ ਰਵਾਨਗੀ ਦਾ ਦਿਨ ਮਿੱਥਿਆ ਜਾਵੇ। ਸਭ ਕੁਝ ਇੱਕੋ ਸ਼ਬਦ ਤੇ ਨਿਰਭਰ ਕਰਦਾ ਸੀ, ਮਕਤੂਬ। ਚੁੱਪ ਚਪੀਤੇ ਤੁਰਦੇ ਹੋਏ ਉਸ ਨੂੰ ਹੁਣ ਕੋਈ ਅਫਸੋਸ ਨਹੀਂ ਸੀ ਲੱਗ ਰਿਹਾ। ਜੇ ਉਹ ਕੱਲ੍ਹ ਨੂੰ ਮਰ ਜਾਵੇ ਤਾਂ ਇਸ ਦਾ ਮਤਲਬ ਇਹ ਹੋਵੇਗਾ ਕਿ ਈਸ਼ਵਰ ਭਵਿੱਖ ਨੂੰ ਬਦਲਣਾ ਨਹੀਂ ਚਾਹੁੰਦਾ। ਮਰਨ ਤੋਂ ਪਹਿਲਾਂ ਘੱਟੋ-ਘੱਟ ਉਸ ਨੇ ਸਾਗਰ ਦਾ ਲਾਂਘਾ ਪਾਰ ਕਰ ਲਿਆ ਸੀ, ਸ਼ੀਸ਼ੇ ਦੇ ਸਮਾਨ ਵਿੱਚ ਕੰਮ ਕੀਤਾ ਸੀ, ਮਾਰੂਥਲ ਦੀ ਚੁੱਪ ਨੂੰ ਜਾਣਿਆ ਸੀ ਅਤੇ ਫਾਤਮਾ ਦੀਆਂ ਅੱਖਾਂ ਵਿੱਚ ਝਾਕਿਆ ਸੀ। ਬਹੁਤ ਲੰਮਾ ਸਮਾਂ ਪਹਿਲਾਂ ਜਦੋਂ ਉਹ ਘਰ ਤੋਂ ਰਵਾਨਾ ਹੋਇਆ ਸੀ, ਉਸ ਤੋਂ ਬਾਅਦ ਉਸ ਨੇ ਆਪਣੇ ਹਰੇਕ ਦਿਨ ਨੂੰ ਤੀਬਰਤਾ ਨਾਲ ਜੀਵਿਆ ਹੈ। ਜੇ ਉਹ ਕੱਲ੍ਹ ਨੂੰ ਵੀ ਮਰ ਜਾਵੇ ਤਾਂ ਵੀ ਉਸ ਨੇ ਹੋਰ ਆਜੜੀਆਂ ਨਾਲੋਂ ਕਿਤੇ ਵੱਧ ਵੇਖ ਲਿਆ ਹੋਵੇਗਾ ਅਤੇ ਉਸ ਨੂੰ ਇਹ ਸਭ ਕਾਸੇ ਦਾ ਮਾਣ ਸੀ। ਅਚਨਚੇਤ ਉਸ ਦੇ ਕੰਨੀਂ ਪਾੜਵੀਂ ਆਵਾਜ਼ ਸੁਣੀ ਅਤੇ ਉਹ ਹਵਾ ਦੇ ਇੱਕ ਐਸੇ ਵੇਗ ਨਾਲ ਧਰਤੀ ਤੇ ਜਾ ਡਿੱਗਾ, ਜਿਸ ਤਰ੍ਹਾਂ ਦਾ ਵੇਗ ਉਸਨੇ ਪਹਿਲਾਂ ਕਦੇ ਨਹੀਂ ਸੀ ਵੇਖਿਆ। ਸਾਰੇ ਆਲੇ-ਦੁਆਲੇ ਇੰਨੀ ਧੂੜ ਚੱਕਰ ਕੱਟ ਰਹੀ ਸੀ ਕਿ ਇਸ ਨਾਲ ਚੰਦਰਮਾ ਵੀ ਦਿਸਣਾ ਬੰਦ ਹੋ ਗਿਆ। ਉਸ ਦੇ ਸਾਹਮਣੇ ਇੱਕ ਬੜਾ ਵਿਸ਼ਾਲ ਸਫੈਦ ਘੋੜਾ ਸੀ, ਜਿਹੜਾ ਡਰਾਉਣੀਆਂ ਚੀਕਾਂ ਮਾਰਦਾ ਹੋਇਆ ਉਸ ਵੱਲ ਨੂੰ ਦੌੜਦਾ ਆ ਰਿਹਾ ਸੀ।
ਜਦੋਂ ਅੱਖਾਂ ਅੰਨ੍ਹੀਆਂ ਕਰਨ ਵਾਲੀ ਧੂੜ ਰਤਾ ਕੁ ਠਹਿਰੀ ਤਾਂ ਮੁੰਡੇ ਨੂੰ ਉਹ ਕੁਝ ਚੇਤੇ ਕਰਕੇ ਕਾਂਬਾ ਛਿੜ ਗਿਆ, ਜੋ ਕੁਝ ਉਸਨੇ ਹੁਣੇ-ਹੁਣੇ ਵੇਖਿਆ ਸੀ। ਘੋੜੇ 'ਤੇ ਇੱਕ ਐਸਾ ਬੰਦਾ ਸਵਾਰ ਸੀ ਜਿਸ ਨੇ ਕਾਲੇ ਕੱਪੜੇ ਪਾਏ ਹੋਏ ਸਨ ਅਤੇ ਜਿਸ ਦੇ ਖੱਬੇ ਮੋਢੇ 'ਤੇ ਇੱਕ ਬਾਜ਼ ਬੈਠਾ ਸੀ। ਉਸ ਨੇ ਪਗੜੀ ਬੰਨ੍ਹੀ ਹੋਈ ਸੀ ਅਤੇ ਅੱਖਾਂ ਨੂੰ ਛੱਡ ਕੇ ਉਹਦਾ ਸਾਰਾ ਚਿਹਰਾ ਵੀ ਕਾਲੇ ਰੁਮਾਲ ਨਾਲ ਢਕਿਆ ਹੋਇਆ ਸੀ। ਇਉਂ ਲੱਗਦਾ ਸੀ ਜਿਵੇਂ ਉਹ ਮਾਰੂਥਲ ਦਾ ਕੋਈ ਸੰਦੇਸ਼ ਵਾਹਕ ਹੋਵੇ, ਪਰ ਉਸ ਦੀ ਮੌਜੂਦਗੀ ਦਾ ਪ੍ਰਭਾਵ ਸਧਾਰਨ ਵਾਹਕਾਂ ਨਾਲੋਂ ਕਿਤੇ ਜ਼ਿਆਦਾ ਸ਼ਕਤੀਸ਼ਾਲੀ ਸੀ। ਉਸ ਅਜੀਬ ਘੋੜਸਵਾਰ ਨੇ ਘੋੜੇ ਦੀ ਕਾਠੀ ਨਾਲ ਬੰਨ੍ਹੀ ਮਿਆਨ ਵਿੱਚੋਂ ਇੱਕ ਵੱਡੀ ਗੋਲਾਈਦਾਰ ਤਲਵਾਰ ਕੱਢੀ। ਇਸ ਤਲਵਾਰ ਦੀ ਧਾਰ ਚੰਦਰਮਾ ਦੀ ਰੌਸ਼ਨੀ ਵਿੱਚ ਚਮਕ ਰਹੀ ਸੀ। "ਸ਼ਿਕਰਿਆਂ ਦੀ ਉਡਾਣ ਦੇ ਅਰਥ ਸਮਝਣ ਦੀ ਹਿੰਮਤ ਕਿਸ ਨੇ ਕੀਤੀ ਹੈ?" ਉਸ ਨੇ ਇੰਨੀ ਉੱਚੀ ਆਵਾਜ਼ ਵਿੱਚ ਇਹ ਗੱਲ ਪੁੱਛੀ ਕਿ ਇਵੇਂ ਲੱਗਾ ਜਿਵੇਂ ਕਿ ਇਹ ਆਵਾਜ਼ ਅਲਫਿਊਮ ਦੇ 50,000 ਖਜੂਰਾਂ ਦੇ ਦਰੱਖਤਾਂ ਵਿੱਚੋਂ ਦੀ ਗੂੰਜ ਰਹੀ ਹੋਵੇ। "ਇਸ ਤਰ੍ਹਾਂ ਦੀ ਹਿੰਮਤ ਮੈਂ ਕੀਤੀ ਹੈ," ਮੁੰਡੇ ਨੇ ਕਿਹਾ। ਉਸ ਨੂੰ ਸਾਂਤਿਆਗੋ ਮੈਟਾਮੋਰਸ ਦਾ ਉਹ ਦ੍ਰਿਸ਼ ਚੇਤੇ ਆਇਆ ਜਿਸ ਵਿੱਚ ਉਹ ਚਿੱਟੇ ਘੋੜੇ 'ਤੇ ਸਵਾਰ ਸੀ ਅਤੇ ਕਾਫ਼ਰ ਲੋਕ ਮੁੰਡੇ ਦੇ ਪੈਰਾਂ ਹੇਠਾਂ ਦੱਬੇ ਹੋਏ ਸਨ। ਇਹ ਆਦਮੀ ਵੀ ਐਨ ਉਸੇ ਤਰ੍ਹਾਂ ਹੀ ਦਿਖਾਈ ਦੇ ਰਿਹਾ ਸੀ, ਪਰ ਇਸ ਵਾਰੀ ਭੂਮਿਕਾਵਾਂ ਉਲਟ ਹੋ ਗਈਆਂ ਸਨ। "ਇਸ ਤਰ੍ਹਾਂ ਕਰਨ ਦੀ ਹਿੰਮਤ ਮੈਂ ਕੀਤੀ ਹੈ। ਬਹੁਤ ਸਾਰੀਆਂ ਜ਼ਿੰਦਗੀਆਂ ਇਸ ਨਾਲ ਬਚ ਜਾਣਗੀਆਂ, ਕਿਉਂਕਿ ਮੈਂ ਸੰਸਾਰ ਦੀ ਆਤਮਾ ਵਿੱਚ ਝਾਕਣ ਦੇ ਸਮਰੱਥ ਹੋ ਸਕਿਆ ਹਾਂ," ਮੁੰਡੇ ਨੇ ਕਿਹਾ ਅਤੇ ਤਲਵਾਰ ਦਾ ਵਾਰ ਸਹਿਣ ਲਈ ਆਪਣਾ ਸਿਰ ਝੁਕਾ ਦਿੱਤਾ। ਤਲਵਾਰ ਦਾ ਵਾਰ ਨਾ ਹੋਇਆ, ਸਗੋਂ ਅਜਨਬੀ ਨੇ ਤਲਵਾਰ ਹੌਲੀ-ਹੌਲੀ ਨੀਵੀਂ ਕਰਨੀ ਸ਼ੁਰੂ ਕਰ ਦਿੱਤੀ ਅਤੇ ਆਖਰਕਾਰ ਇਸ ਦੀ ਨੋਕ ਮੁੰਡੇ ਦੇ ਮੱਥੇ ਨੂੰ ਛੂਹਣ ਲੱਗੀ। ਇਸ ਨਾਲ ਖੂਨ ਦਾ ਇੱਕ ਨਿੱਕਾ ਜਿਹਾ ਤੁਪਕਾ ਨਿਕਲ ਆਇਆ। ਘੋੜਸਵਾਰ ਪੂਰੀ ਤਰ੍ਹਾਂ ਅਹਿਲ ਖੜ੍ਹਾ ਸੀ। ਮੁੰਡਾ ਵੀ ਉਸੇ ਤਰ੍ਹਾਂ ਅਹਿਲ ਸੀ। ਦੌੜ ਜਾਣ ਦਾ ਤਾਂ ਮੁੰਡੇ ਦੇ ਮਨ ਅੰਦਰ ਖ਼ਿਆਲ ਤੱਕ ਨਾ ਆਇਆ। ਆਪਣੇ ਦਿਲ ਵਿੱਚ ਉਸ ਨੇ ਅਜੀਬ ਕਿਸਮ ਦੀ ਖੁਸ਼ੀ ਮਹਿਸੂਸ ਕੀਤੀ। ਉਹ ਆਪਣੀ ਹੋਣੀ ਨੂੰ ਲੱਭਦੇ ਹੋਏ ਮਰਨ ਜਾ ਰਿਹਾ ਸੀ ਅਤੇ ਫਾਤਮਾ ਲਈ ਵੀ। ਆਖਰਕਾਰ ਸਭ ਨਿਸ਼ਾਨੀਆਂ ਸੱਚ ਸਾਬਤ ਹੋਈਆਂ। ਇਸ ਵੇਲੇ ਉਹ ਦੁਸ਼ਮਣ ਦੇ ਆਹਮੋ-ਸਾਹਮਣੇ ਸੀ, ਪਰ ਮੌਤ ਬਾਰੇ ਡਰਨ ਦੀ ਕੋਈ ਲੋੜ ਨਹੀਂ ਸੀ, ਕਿਉਂਕਿ ਸੰਸਾਰ ਦੀ ਆਤਮਾ ਉਸ ਦੀ ਉਡੀਕ ਕਰ ਰਹੀ ਸੀ ਅਤੇ ਛੇਤੀ ਹੀ ਉਹ ਇਸ ਦਾ ਹਿੱਸਾ ਬਣ ਜਾਵੇਗਾ ਅਤੇ ਕੱਲ੍ਹ ਨੂੰ ਉਸ ਦਾ ਦੁਸ਼ਮਣ ਵੀ ਉਸੇ ਆਤਮਾ ਦਾ ਹਿੱਸਾ ਹੋ ਜਾਵੇਗਾ। ਅਜਨਬੀ ਨੇ ਆਪਣੀ ਤਲਵਾਰ ਦੀ ਨੋਕ ਮੁੰਡੇ ਦੇ ਮੱਥੇ 'ਤੇ ਲਾਈ ਰੱਖੀ ਅਤੇ ਕਿਹਾ, "ਤੂੰ ਪੰਛੀਆਂ ਦੀ ਉਡਾਣ ਦੇ ਅਰਥ ਕਿਉਂ ਪੜ੍ਹੇ ਸਨ?" "ਮੈਂ ਸਿਰਫ਼ ਉਹੀ ਕੁਝ ਹੀ ਪੜ੍ਹਿਆ ਸੀ ਜੋ ਕੁਝ ਪੰਛੀ ਮੈਨੂੰ ਦੱਸਣਾ ਚਾਹੁੰਦੇ ਸਨ। ਉਹ ਨਖਲਿਸਤਾਨ ਨੂੰ ਬਚਾਉਣਾ ਚਾਹੁੰਦੇ ਸਨ। ਕੱਲ੍ਹ ਨੂੰ ਤੁਸੀਂ ਸਾਰੇ ਮਰ ਜਾਓਗੇ, ਕਿਉਂਕਿ ਨਖਲਿਸਤਾਨ ਵਿੱਚ ਬੰਦਿਆਂ ਦੀ ਗਿਣਤੀ ਤੁਹਾਡੇ ਨਾਲੋਂ ਵਧੇਰੇ ਹੈ।" ਤਲਵਾਰ ਜਿਉਂ ਦੀ ਤਿਉਂ ਕਾਇਮ ਸੀ। "ਅੱਲ੍ਹਾ ਦੀ ਮਰਜ਼ੀ ਨੂੰ ਬਦਲਣ ਵਾਲਾ ਤੂੰ ਕੌਣ ਹੁੰਦਾ ਹੈ?"
ਅੱਲਾ ਨੇ ਹੀ ਫੌਜਾਂ ਬਣਾਈਆਂ ਹਨ ਅਤੇ ਉਸੇ ਨੇ ਹੀ ਸ਼ਿਕਰੇ ਬਣਾਏ ਹਨ। ਅੱਲਾ ਨੇ ਮੈਨੂੰ ਪੰਛੀਆਂ ਦੀ ਭਾਸ਼ਾ ਸਿਖਾਈ ਹੈ। ਸਭ ਕੁਝ ਇੱਕੋ ਹੀ ਹੱਥ ਵੱਲੋਂ ਲਿਖਿਆ ਗਿਆ ਹੈ। ਮੁੰਡੇ ਨੇ ਊਠ ਵਾਲੇ ਦੇ ਸ਼ਬਦਾਂ ਨੂੰ ਚੇਤੇ ਕਰਦੇ ਹੋਏ ਕਿਹਾ। ਅਜਨਬੀ ਨੇ ਮੁੰਡੇ ਦੇ ਮੱਥੇ ਤੋਂ ਤਲਵਾਰ ਹਟਾ ਲਈ ਅਤੇ ਮੁੰਡੇ ਨੇ ਬਹੁਤ ਰਾਹਤ ਮਹਿਸੂਸ ਕੀਤੀ, ਪਰ ਅਜੇ ਵੀ ਉਹ ਭੱਜ ਨਹੀਂ ਸੀ ਸਕਦਾ। ਅਜਨਬੀ ਕਹਿਣ ਲੱਗਾ, ਆਪਣੀਆਂ ਭਵਿੱਖਬਾਣੀਆਂ ਸੰਭਾਲ ਕੇ ਰੱਖਿਆ ਕਰ। ਜਦੋਂ ਕੋਈ ਚੀਜ਼ ਲਿਖ ਦਿੱਤੀ ਗਈ ਹੋਵੇ ਤਾਂ ਇਸ ਨੂੰ ਕਿਸੇ ਤਰ੍ਹਾਂ ਵੀ ਬਦਲਿਆ ਨਹੀਂ ਜਾ ਸਕਦਾ। ਮੁੰਡੇ ਨੇ ਕਿਹਾ, ਮੈਂ ਤਾਂ ਸਿਰਫ ਇੱਕ ਫੌਜ ਹੀ ਵੇਖੀ ਸੀ, ਮੈਂ ਲੜਾਈ ਦਾ ਸਿੱਟਾ ਨਹੀਂ ਸੀ ਵੇਖਿਆ। ਉਸ ਦੇ ਇਸ ਜਵਾਬ ਤੋਂ ਅਜਨਬੀ ਸੰਤੁਸ਼ਟ ਪ੍ਰਤੀਤ ਹੁੰਦਾ ਸੀ, ਪਰ ਉਸ ਨੇ ਤਲਵਾਰ ਆਪਣੇ ਹੱਥ ਵਿੱਚ ਫੜੀ ਰੱਖੀ ਅਤੇ ਪੁੱਛਿਆ, ਇੱਕ ਅਜਨਬੀ ਇਸ ਅਜਨਬੀ ਧਰਤੀ ਤੇ ਕੀ ਕਰ ਰਿਹਾ ਹੈ? ਮੈਂ ਆਪਣੀ ਹੋਣੀ ਦੀ ਭਾਲ ਕਰ ਰਿਹਾ ਹਾਂ। ਇਸ ਗੱਲ ਨੂੰ ਤੂੰ ਨਹੀਂ ਜਾ ਸਮਝ ਸਕੇਂਗਾ। ਅਜਨਬੀ ਨੇ ਤਲਵਾਰ ਆਪਣੀ ਮਿਆਨ ਵਿੱਚ ਪਾ ਲਈ ਅਤੇ ਮੁੰਡੇ ਨੇ ਹੋਰ ਵੀ ਸੌਖ ਮਹਿਸੂਸ ਕੀਤੀ। ਅਜਨਬੀ ਬੋਲਿਆ, ਮੈਨੂੰ ਤੇਰੇ ਹੌਸਲੇ ਦਾ ਇਮਤਿਹਾਨ ਲੈਣਾ ਪੈਣਾ ਸੀ। ਸੰਸਾਰ ਦੀ ਭਾਸ਼ਾ ਸਮਝ ਸਕਣ ਲਈ ਸਭ ਤੋਂ ਜ਼ਰੂਰੀ ਗੁਣ ਹੌਸਲਾ ਹੀ ਹੁੰਦਾ ਹੈ। ਮੁੰਡੇ ਨੂੰ ਬੜੀ ਹੈਰਾਨੀ ਹੋਈ। ਅਜਨਬੀ ਉਹਨਾਂ ਗੱਲਾਂ ਬਾਰੇ ਬੋਲ ਰਿਹਾ ਸੀ ਜਿਨ੍ਹਾਂ ਬਾਰੇ ਬਹੁਤ ਘੱਟ ਲੋਕਾਂ ਨੂੰ ਵਾਕਫੀ ਸੀ। ਉਸ ਨੇ ਆਪਣੀ ਗੱਲ ਜਾਰੀ ਰੱਖੀ, ਹੁਣ ਜਦੋਂ ਤੂੰ ਇੰਨੀ ਦੂਰ ਤੱਕ ਆ ਹੀ ਗਿਆ ਹੈ ਤਾਂ ਹੌਸਲਾ ਨਾ ਹਾਰੀਂ। ਤੂੰ ਮਾਰੂਥਲ ਨੂੰ ਪਿਆਰ ਤਾਂ ਕਰੀਂ, ਪਰ ਇਸ ਤੇ ਕਦੇ ਵੀ ਭਰੋਸਾ ਨਾ ਰੱਖੀਂ। ਇਸ ਦਾ ਕਾਰਨ ਇਹ ਹੈ ਕਿ ਮਾਰੂਥਲ ਸਾਰੇ ਲੋਕਾਂ ਦਾ ਇਮਤਿਹਾਨ ਲੈਂਦਾ ਹੈ। ਇਹ ਹਰ ਕਦਮ ਤੇ ਰੁਕਾਵਟ ਪਾਉਂਦਾ ਹੈ ਅਤੇ ਜਿਨ੍ਹਾਂ ਦਾ ਧਿਆਨ ਰਤਾ ਕੁ ਵੀ ਲਾਂਭੇ ਹੋ ਜਾਂਦਾ ਹੈ, ਉਹਨਾਂ ਨੂੰ ਮਾਰ ਦਿੰਦਾ ਹੈ। ਉਸ ਨੇ ਜਦੋਂ ਇਹ ਗੱਲ ਕਹੀ ਤਾਂ ਮੁੰਡੇ ਨੂੰ ਬੁੱਢੇ ਬਾਦਸ਼ਾਹ ਦੀ ਯਾਦ ਆ ਗਈ। ਅਜਨਬੀ ਨੇ ਫਿਰ ਕਿਹਾ, ਜੇਕਰ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਅਤੇ ਸੂਰਜ ਡੁੱਬਣ ਵੇਲੇ ਤੱਕ ਤੇਰਾ ਸਿਰ ਹਾਲੇ ਵੀ ਧੜ ਤੇ ਸਲਾਮਤ ਰਿਹਾ ਤਾਂ ਤੂੰ ਮੈਨੂੰ ਮਿਲਣ ਆਵੀਂ। ਜਿਸ ਹੱਥ ਵਿੱਚ ਪਹਿਲਾਂ ਤਲਵਾਰ ਫੜੀ ਹੋਈ ਸੀ, ਉਸੇ ਵਿੱਚ ਹੁਣ ਇੱਕ ਚਾਬੁਕ ਆ ਗਿਆ ਸੀ। ਘੋੜੇ ਨੇ ਫਿਰ ਇੱਕ ਵਾਰੀ ਛੂਟ ਵੱਟੀ ਅਤੇ ਅਜਿਹਾ ਕਰਦੇ ਹੋਏ ਧੂੜ ਦਾ ਇੱਕ ਬੱਦਲ ਪੈਦਾ ਕਰ ਦਿੱਤਾ। ਤੂੰ ਰਹਿੰਦਾ ਕਿੱਥੇ ਹੈ? ਮੁੰਡੇ ਨੇ ਘੋੜੇ ਦੇ ਚੜ੍ਹਦੇ ਜਾਂਦੇ ਸਵਾਰ ਨੂੰ ਉੱਚੀ ਆਵਾਜ਼ ਵਿੱਚ ਪੁੱਛਿਆ। ਚਾਬੁਕ ਵਾਲੇ ਦੇ ਹੱਥ ਨੇ ਦੱਖਣ ਵੱਲ ਨੂੰ ਇਸ਼ਾਰਾ ਕੀਤਾ। ਮੁੰਡੇ ਦੀ ਧਾਤ ਸਾਜ਼ ਨਾਲ ਮੁਲਾਕਾਤ ਹੋ ਗਈ ਸੀ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ। ਧੰਨਵਾਦ।